ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਲੈ ਕੇ ਆਏ ਅੱਜ ਇੱਕ ਮੱਝ ਹੋਰ ਦਿਖਾਉਣੇ ਆ ਤੁਹਾਨੂੰ, ਇੱਕ ਘਰੇ ਹੋਰ ਆਏ ਆ। ਦੇਖ ਸਕਦੇ ਹੋ ਮੱਝ ਸੂਣ ਵਾਲੀ ਹੈ ਜੀ ਇਹ, ਤੇ ਬਾਕੀ ਤੁਹਾਡੀ ਬਾਈ ਜੀ ਨਾਲ ਗੱਲ ਕਰਾਵਾਂਗੇ ਜੀ ਆਪਾਂ। ਦੇਖ ਸਕਦੇ ਹੋ ਮੱਝ ਤੇ ਬਾਈ ਇਹ ਦੇਖ ਸਕਦੇ ਹੋ ਲੇਵਲ ਲੇਵਾ ਥਣ ਤੁਹਾਨੂੰ ਵਧੀਆ ਮੁੱਠੀ ਥਣ ਲੱਗਿਆ ਵਾ। ਤੇ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ, ਇਹਨੂੰ ਐਂ ਵੀ ਡਾਕਟਰ ਡਾਕਟਰ ਆ, ਤਾਂ ਕਰਕੇ ਥੋੜਾ ਜਿਹਾ ਉਹ ਕਰਦੀ ਆ। ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਸਾਰੀ ਕਰਾ ਦਿਆਂਗੇ, ਕੀ ਹਿਸਾਬ ਕਿਤਾਬ ਇਹਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਵਿੱਕੀ ਖਾਨ ਆ ਵੀਰੇ।
ਠੀਕ ਹੈ ਜੀ, ਪਿੰਡ?
ਪਿੰਡ ਮੇਰਾ ਰਾਮਗੜ੍ਹ ਆ, ਡਿਸਟ੍ਰਿਕਟ ਬਰਨਾਲਾ।
ਠੀਕ ਹੈ ਜੀ।
ਤੇ ਜਿਹੜਾ ਆਪਣਾ ਇਹ ਮੋਗੇ ਤੋਂ ਬਰਨਾਲੇ ਹਾਈਵੇ ਜਾਂਦਾ, ਇਹਦੇ ਉੱਪਰ ਹੀ ਸਾਡਾ ਪਿੰਡ ਪੈਂਦਾ ਰਾਮਗੜ੍ਹ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਦੁਬਾਰੇ ਫਿਰ ਦੱਸ ਦਿਓ ਵੀਰੇ।
ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ ਵੀਰੇ ਮੇਰਾ ਕੰਟੈਕਟ ਨੰਬਰ ਆ।
ਠੀਕ ਹੈ ਜੀ, ਕੀ ਮੁੱਲ ਵਾੜੀ ਵੀਰੇ ਦੀ?
ਇਹਦਾ ਵੀਰੇ ਝੋਟੀ ਦਾ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ।
ਬਾਕੀ ਮੌਕੇ ਤੇ ਵੀਰੇ।
ਹਾਂਜੀ ਹਾਂ, ਬਾਕੀ ਮੌਕੇ ਤੇ ਹੋ ਜੂਗੀ। ਤੇ ਤੀਜਾ ਸੂਆ ਇਹਨੇ ਹੁਣ ਸੂਣਾਗਾ, ਤਕਰੀਬਨ ਅੱਠ ਤੋਂ ਦਸ ਦਿਨ ਲੈ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੇ ਸੂਏ ਨੇ ਚੌਦਾਂ ਕਿਲੋ ਦੁੱਧ ਪਾਇਆ।
ਠੀਕ ਹੈ ਜੀ।
ਐਤਕੀ ਦੇਖੋ ਕਿੰਨਾ ਕੁ ਕਰਦੀ ਹੈਗੀ ਜਾਂ ਕਿਸ ਤਰ੍ਹਾਂ ਦਾ ਤਿਆਰ ਹੁੰਦੀ ਆ, ਉਸ ਹਿਸਾਬ ਨਾਲ ਦੇਖਾਂਗੇ।
ਠੀਕ ਹੈ।
ਜਾਣੀ ਦੂਜੇ ਸੂਏ ਚੌਦਾਂ ਪਲੱਸ ਦੁੱਧ ਪਾਇਆ, ਐਤਕੀ ਦੇਖੋ ਤੀਜਾ ਸੂਆ ਐਤਕੀ ਅੱਠ ਤੋਂ ਦਸ ਦਿਨ ਲੈ ਜੂਗੀ ਸੂਣ ਦੇ।
ਠੀਕ ਹੈ ਜੀ। ਬਾਈ ਖੋਲ ਕੇ ਦਿਖਾ ਦਿਓ।
ਹਾਂਜੀ, ਖੋਲ ਕੇ ਦਿਖਾ ਦਿਓ।
ਬਾਈ ਦੇਖ ਸਕਦੇ ਹੋ, ਬਾਕੀ ਡਿਟੇਲ ਤੁਹਾਨੂੰ ਬਾਈ ਜੀ ਨੇ ਦੱਸ ਦਿੱਤੀ। ਥੋੜਾ ਜਿਹਾ ਇਹਨੂੰ ਆਇਆ ਵੀ ਡਾਕਟਰ ਆ, ਤਾਂ ਕਰਕੇ ਆ ਥੋੜਾ ਜਿਹਾ। ਹਾਂਜੀ ਬਾਈ, ਕਿੰਨਾ ਕੁ ਟਾਈਮ ਲੈ ਜੂ ਸੂਣ ਨੂੰ ਜੀ ਇਹ?
ਵੀਰੇ ਅੱਠ ਤੋਂ ਦਸ ਦਿਨ ਲੈ ਜੂ ਹਜੇ।
ਠੀਕ ਹੈ ਜੀ ਬਾਈ, ਅੱਠ ਤੋਂ ਦਸ ਦਿਨ ਲੈ ਜੂ ਸੂਣ ਨੂੰ। ਥੋੜਾ ਥੋੜਾ ਦੇਖ ਸਕਦੇ ਹੋ। ਬਾਕੀ ਸਿੰਘ ਸਿੰਘ ਸੁੰਗ ਤੁਹਾਨੂੰ ਸਾਰਾ ਕੁਛ ਦਿੰਦੇ ਜੀ। ਦੁੱਧ ਦੁੱਧ ਦੀ ਬਾਈ ਕਹਿੰਦਾ ਚੰਗੀ ਆ। ਠੀਕ ਹੈ ਜੀ, ਥਣ ਥੁਣ ਚੰਗਾ ਲੱਗਿਆ ਵਾ। ਲੈ ਬਾਈ ਮੋੜ ਦੇ, ਮੋੜ ਦੇ ਬਾਈ। ਦੇਖ ਸਕਦੇ ਹੋ ਜੀ, ਝੋਟੀ ਵਧੀਆ ਨਸਲ ਦੀ ਆ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੀਤਾ ਫਾਰਮ ਟੀਵੀ, ਠੀਕ ਹੈ ਜੀ। ਦੇਖ ਸਕਦੇ ਹੋ ਚੰਗੀ ਤਰ੍ਹਾਂ, ਦੇਖ ਸਕਦੇ ਹੋ ਬਾਈ ਜੀ ਮੱਝ। ਬਾਕੀ ਤੁਹਾਨੂੰ ਬਾਈ ਨੇ ਡਿਟੇਲ ਕਰਾਤੀ। ਬਾਕੀ ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। ਓਕੇ ਬਾਏ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ।